ਸਰੀਰ ਨੂੰ ਤੰਦਰੁਸਤ ਰੱਖਣ ਲਈ ਇਨਸਾਨ ਵੱਖ-ਵੱਖ ਤਰ੍ਹਾਂ ਦੇ ਕੰਮ ਕਰਦਾ ਹੈ, ਯੋਗ ਕਰਦਾ ਹੈ, ਵਿਆਯਾਮ ਕਰਦਾ ਹੈ ਅਤੇ ਅਲੱਗ-ਅਲੱਗ ਤਰ੍ਹਾਂ ਦੀਆਂ ਥੈਰੇਪੀਆਂ ਵੀ ਲੈਂਦਾ ਹੈ, ਚਾਹੇ ਆਯੁਰਵੈਦਿਕ ਥੈਰੇਪੀ ਹੈ, ਚਾਹੇ ਹੋਮਿਓਪੈਥਿਕ ਥੈਰੇਪੀ ਹੈ, ਚਾਹੇ ਐਲੋਪੈਥਿਕ ਥੈਰੇਪੀ ਹੈ। ਇਸੇ ਤਰ੍ਹਾਂ ਹੀ ਪਾਣੀ ਪਾਣੀ ਦੀ ਵੀ ਥੈਰੇਪੀ ਹੈ ਅਤੇ ਇਸ ਥੈਰੇਪੀ ਲਈ ਕੈਂਗਨ ਵਾਟਰ, ਜੋ ਕਿ ਜਾਪਾਨ ਦੀ ਵੱਡੀ ਮਸ਼ੀਨ ਹੈ ਕੈਂਗਨ ਵਾਟਰ, ਜਿੱਥੇ ਇੱਕ ਮਸ਼ੀਨ ਦੇ ਜ਼ਰੀਏ ਸੱਤ ਤਰ੍ਹਾਂ ਦਾ ਪਾਣੀ ਮਿਲਦਾ ਹੈ। ਪੀਣ ਦਾ ਪਾਣੀ, ਪੋਚੇ ਲਾਉਣ ਦਾ ਪਾਣੀ, ਐਂਟੀਸੈਪਟਿਕ ਪਾਣੀ, ਦੰਦਾਂ ਨੂੰ ਸਾਫ਼ ਰੱਖਣ ਦਾ ਪਾਣੀ, ਹਰੇਕ ਤਰ੍ਹਾਂ ਦਾ ਪਾਣੀ ਕੈਂਗਨ ਵਾਟਰ, ਜੋ ਕਿ ਜਾਪਾਨ ਦੀ ਵੱਡੀ ਥੈਰੇਪੀ ਹੈ ਅਤੇ ਜਾਪਾਨ ਤੋਂ ਕੈਂਗਨ ਵਾਟਰ ਦੀਆਂ ਮਸ਼ੀਨਾਂ ਫਾਜ਼ਿਲਕਾ ਵੀ ਪਹੁੰਚ ਚੁੱਕੀਆਂ ਲੰਬੇ ਸਮੇਂ ਤੋਂ ਅਤੇ ਇਹਨਾਂ ਲਈ ਅੱਜ ਗਊਸ਼ਾਲਾ ਰੋਡ ਤੇ ਇੱਕ ਦਫ਼ਤਰ ਵੀ ਖੋਲ੍ਹਿਆ ਗਿਆ ਹੈ, ਜਿਸ ਵਿੱਚ ਤੁਸੀਂ ਆਪਦੇ ਘਰ ਦਾ ਪਾਣੀ ਲਿਜਾ ਸਕਦੇ ਹੋ ਅਤੇ ਤੁਹਾਨੂੰ ਬਿਨਾਂ ਕਿਸੇ ਸ਼ੁਲਕ, ਬਿਨਾਂ ਕੋਈ ਨਵਾਂ ਰੁਪਈਆ ਲਵੇ ਟੈਸਟ ਕਰਕੇ ਦੇਣਗੇ ਵੀ ਤੁਹਾਡੇ ਘਰ ਦਾ ਪਾਣੀ, ਚਾਹੇ ਆਰ ਓ ਦਾ ਪਾਣੀ ਹੈ, ਚਾਹੇ ਫਿਲਟਰ ਦਾ ਪਾਣੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਪਾਣੀ ਹੈ, ਵੀ ਉਸ ਵਿੱਚ ਕਿੰਨੇ ਮਿਨਰਲ ਹਨ, ਕਿੰਨੇ ਵਿਟਾਮਿਨ ਅਤੇ ਕਿੰਨੇ ਕੀਟਾਣੂ ਅਤੇ ਕਿੰਨੇ ਜੀਵਾਣੂ ਹਨ, ਉਸ ਦਾ ਤੁਹਾਡੇ ਸਰੀਰ ਤੇ ਕੀ ਫਾਇਦਾ ਹੈ ਅਤੇ ਕੀ ਨੁਕਸਾਨ ਹੈ। ਪਰ ਕੈਂਗਨ ਵਾਟਰ ਹੈ, ਉਸ ਦਾ ਕੀ ਫਾਇਦਾ ਹੈ, ਕੀ ਨੁਕਸਾਨ ਹੈ, ਇਹ ਤੁਹਾਨੂੰ ਉਹ ਆਪ ਹੀ ਦੱਸਣਗੇ ਅਤੇ ਇਹ ਜੋ ਡੈਮੋ ਦਿੱਤਾ ਜਾਏਗਾ, ਇਹ ਬਿਲਕੁਲ ਮੁਫਤ, ਬਿਨਾਂ ਕਿਸੇ ਪੈਸੇ ਦਿੱ- ਦਿੱਤਾ ਜਾਏਗਾ। ਬਿਲਕੁਲ ਮਸ਼ੀਨ ਮਹਿੰਗੀ ਜ਼ਰੂਰ ਹੈ, ਪਰ ਉਸ ਲਈ ਕਿਸ਼ਤਾਂ ਵੀ ਹਨ, ਪਰ ਸਰੀਰ ਤੋਂ ਵੱਧ ਕੇ ਕੁਝ ਨਹੀਂ ਹੈ। ਇਸ ਸਬੰਧ ਵਿੱਚ ਕੈਂਗਨ ਵਾਟਰ ਦਾ ਦਫ਼ਤਰ ਜੋ ਗਊਸ਼ਾਲਾ ਰੋਡ ਤੇ ਖੋਲ੍ਹਿਆ ਗਿਆ ਹੈ, ਉੱਥੇ ਆਏ ਅਹੁਦੇਦਾਰਾਂ ਅਤੇ ਕੈਂਗਨ ਵਾਟਰ ਦੀ ਟੀਮ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
We love Kangen! We love Kangen!
ਰੱਖਿਆ ਗਿਆ ਜੀ?
ਅੱਜ ਇੱਥੇ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ, ਉਹ ਅਵੇਅਰਨੈਸ ਵਾਸਤੇ ਰੱਖਿਆ ਗਿਆ ਹੈ। ਇਹ ਜਿਹੜਾ ਡੈਮੋ ਸਟੂਡੀਓ ਖੋਲ੍ਹਿਆ ਗਿਆ ਹੈ, ਇਹ ਕੈਂਗਨ ਵਾਟਰ ਦੀ ਅਵੇਅਰਨੈਸ ਵਾਸਤੇ ਖੋਲ੍ਹਿਆ ਗਿਆ ਹੈ, ਕਿਉਂਕਿ ਆਪਣੇ ਇਲਾਕੇ 'ਚ ਬਹੁਤ ਸਾਰੇ, ਪੰਜਾਬ 'ਚ ਬਹੁਤ ਸਾਰੀਆਂ ਬਿਮਾਰੀਆਂ ਡੇ ਬਾਏ ਡੇ ਵੱਧਦੇ ਜਾ ਰਹੀਆਂ, ਹਸਪੀਟਲ ਵੱਧਦੇ ਜਾ ਰਹੇ ਆ, ਤਾਂ ਆਪਾਂ ਕਿਸ ਤਰ੍ਹਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ, ਉਹਦੀ ਅਵੇਅਰਨੈਸ ਵਾਸਤੇ ਇਹ ਇੱਕ ਬਹੁਤ ਵੱਡਾ ਟੂਲ ਸਾਬਿਤ ਹੋ ਰਿਹਾ ਪਿਛਲੇ ਪੰਜਾਹ ਸਾਲਾਂ ਤੋਂ। ਇਹ ਇੱਕ ਜਾਪਾਨ ਦੀ ਟੈਕਨੋਲੋਜੀ ਹੈ, ਜਿਹੜੀ ਕਿ ਆਲ ਓਵਰ ਵਰਲਡ ਕੰਮ ਕਰ ਰਹੀ ਹੈ, ਯੂਜ਼ ਹੋ ਰਹੀ ਹੈ ਔਰ ਇਸ ਨੂੰ ਅਸੀਂ ਇਸ ਪੂਰੇ ਇਲਾਕੇ ਦੇ ਵਿੱਚ, ਆਸੇ-ਪਾਸੇ ਸਾਰੇ ਸੌ ਕਿਲੋਮੀਟਰ, ਡੇਢ ਸੌ ਕਿਲੋਮੀਟਰ ਦੇ ਏਰੀਆ ਦੇ ਵਿੱਚ ਅਸੀਂ ਇਹਨੂੰ ਅਵੇਅਰਨੈਸ ਦੱਸ ਰਹੇ ਹਾਂ, ਇਹਦੀ ਅਵੇਅਰਨੈਸ ਪੈਦਾ ਕਰ ਰਹੇ ਹਾਂ ਵੀ ਕਿਵੇਂ ਆਪਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਤੇ ਉਹਦੇ ਸੰਬੰਧ ਦੇ ਵਿੱਚ ਹੀ ਅੱਜ ਇਹ ਇੱਥੇ ਡੈਮੋ ਸਟੂਡੀਓ ਖੋਲ੍ਹਿਆ ਗਿਆ ਹੈ ਤੇ ਕੋਈ ਵੀ ਪਰਸਨ ਇੱਥੇ ਆ ਕੇ ਇਹਦੇ ਬਾਰੇ ਜਾਣਕਾਰੀ ਲੈ ਸਕਦਾ ਹੈ। ਤੇ ਇਹ ਕੈਂਗਨ ਟੈਕਨੋਲੋਜੀ ਹੈ ਕਿ ਜੈਪਨੀਜ਼ ਟੈਕਨੋਲੋਜੀ ਹੈ, ਵਾਟਰ ਥੈਰੇਪੀ ਹੈ ਬੇਸਿਕਲੀ। ਜਿਸ ਤਰ੍ਹਾਂ ਬਹੁਤ ਸਾਰੀਆਂ ਥੈਰੇਪੀਜ਼ ਹੈਗੀਆਂ, ਐਲੋਪੈਥੀ ਹੈ, ਹਨਾ, ਹੋਮਿਓਪੈਥੀ ਹੈ, ਆਯੁਰਵੈਦਿਕ ਹੈ, ਇਸ ਤਰ੍ਹਾਂ ਇਹ ਵਾਟਰ ਥੈਰੇਪੀ ਹੈ। ਬੇਸਿਕਲੀ ਵਾਟਰ ਥੈਰੇਪੀ ਦੇ ਨਾਲ ਆਪਾਂ ਕਿਸ ਤਰ੍ਹਾਂ ਆਪਣੇ ਆਪ ਨੂੰ ਹੈਲਦੀ ਬਣਾ ਸਕਦੇ ਹਾਂ, ਕਿਸ ਤਰ੍ਹਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ, ਇਹ ਕਿਸ ਤਰ੍ਹਾਂ ਹੈਲਪ ਕਰਦਾ ਹੈ, ਤਾਂ ਇੱਥੇ ਆ ਕੇ ਆਪਾਂ ਸਾਰੀ ਤਰ੍ਹਾਂ ਦੀ ਜਾਣਕਾਰੀ ਲੈ ਸਕਦੇ ਹਾਂ। ਰਾਈਟ ਜੀ।
ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਦੀਪਕ ਸਿੰਗਲਾ ਜੀ, ਮੈਂ ਬਠਿੰਡਾ ਤੋਂ ਬਿਲੋਂਗ ਕਰਦਾ ਤੇ ਸਾਡੀ ਟੀਮ ਹੈ ਸੰਕਲਪ, ਟੀਮ ਸੰਕਲਪ ਨੇ ਇਹ ਪੂਰਾ ਅਹ, ਲਿੱਤਾ ਹੈਗਾ ਵੀ ਇਸ ਨੂੰ ਅਸੀਂ ਪੂਰਾ ਪੰਜਾਬ ਦੇ ਵਿੱਚ ਵੀ, ਪੂਰੇ ਇੰਡੀਆ ਦੇ ਵਿੱਚ, ਪੈਨ ਇੰਡੀਆ ਵੀ ਇਸ ਨੂੰ ਅਵੇਅਰਨੈਸ ਫੈਲਾਵਾਂਗੇ ਇਸ ਦੇ ਬਾਰੇ ਵਿੱਚ।
Thank you sir. Papneja, ਜਿਵੇਂ ਸਿੰਗਲਾ ਜੀ ਨੇ ਦੱਸਿਆ ਵੀ ਪੂਰੇ ਪੰਜਾਬ ਦੇ ਵਿੱਚ ਅਵੇਅਰਨੈਸ ਫੈਲਾਉਣ ਲਈ ਇਹ ਓਪਨਿੰਗ ਕੀਤੀ ਗਈ ਹੈ, ਤੁਹਾਡਾ ਕੀ ਕਹਿਣਾ ਹੈ?
ਸਰ, ਪਹਿਲੇ ਤਾਂ ਸਭ ਨੂੰ ਨਮਸਕਾਰ ਜੀ। ਮੈਂ ਅਨਮੋਲ ਭੁਪਨੇਜਾ।
What is Enagic Kangen Water? Kangen Water ਕੀ ਹੈ, ਪਹਿਲੇ ਲੋਕਾਂ ਨੂੰ ਇਹ ਦੱਸਣਾ ਜ਼ਰੂਰੀ ਹੈ ਕਿਉਂ ਇਹ ਓਪਨ ਕੀਤਾ ਗਿਆ। ਕੈਂਗਨ ਵਾਟਰ ਇੱਕ ਟੈਕਨੋਲੋਜੀ ਹੈ। ਹਰ ਇੱਕ ਸਮਾਂ ਦੇ ਨਾਲ ਨਾਲ ਟੈਕਨੋਲੋਜੀ ਦਾ ਅਪਡੇਟ ਕਰਨਾ ਜ਼ਰੂਰੀ ਹੈ। ਆਪਾਂ ਪਾਣੀ ਦੇ ਵਿੱਚ ਪਿਛਲੇ ਪੱਚੀ ਸਾਲ ਤੋਂ ਇੱਕ ਓਲਡ ਟੈਕਨੋਲੋਜੀ ਨੂੰ ਯੂਜ਼ ਕਰ ਰਹੇ ਹਾਂ। ਅੱਜ ਇਹ ਇੱਕ ਜੈਪਨੀਜ਼ ਮੈਡੀਕਲ ਡਿਵਾਈਸ ਹੈ, ਜਿਹਦੇ ਨਾਲ ਆਪਾਂ ਇੱਕ ਆਪਦੇ ਪਾਣੀ ਨੂੰ, ਜਿਹੜਾ ਆਪਣਾ ਪਾਣੀ ਆਪਾਂ ਪੀ ਰਹੇ ਹਾਂ, ਉਹਨੂੰ ਆਪਾਂ ਸ਼ੁੱਧ ਕਰ ਸਕਦੇ ਹਾਂ ਵਿਦ ਦਾ ਇਲੈਕਟ੍ਰੋਸਿਸ ਪ੍ਰੋਸੈਸ ਦੇ ਨਾਲ। ਹੁਣ ਇਨੈਜਿਕ ਕੈਂਗਨ ਵਾਟਰ ਕੀ ਹੈ ਸਰ? ਪੰਜਾਹ ਸਾਲ ਪੁਰਾਣੀ ਕੰਪਨੀ ਹੈ, ਇੰਡੀਆ ਦੇ ਵਿੱਚ ਲਾਸਟ ਨੌਂ ਸਾਲ ਤੋਂ ਆਪਰੇਸ਼ਨਲ ਹੈ। ਇਹਦਾ ਜਿਹੜਾ ਆਫਿਸ ਇੱਥੇ ਬਣਾਇਆ ਗਿਆ ਹੈ, ਇਨੈਜਿਕ ਕੈਂਗਨ ਵਾਟਰ ਟੀਮ ਸੰਕਲਪ ਦਾ ਆਫਿਸ ਹੈ ਇਹ ਵਾਲਾ। ਇਹ ਆਫਿਸ ਬਣਾਇਆ ਗਿਆ ਲੋਕਾਂ ਦੀ ਸੇਵਾ ਵਾਸਤੇ, ਉਹਨਾਂ ਦੇ ਪਾਣੀ, ਉਹਨਾਂ ਦੇ ਜੋ ਸਮੱਸਿਆਵਾਂ ਨੇ, ਉਹਨਾਂ ਨੂੰ ਆਪਦਾ ਪਾਣੀ ਲੈ ਕੇ ਆਉਣ, ਇੱਥੇ ਲਿਆਉਣ ਆਪਦਾ ਔਰ ਪਾਣੀ ਨੂੰ ਟੈਸਟ ਕਰਾਉਣ, ਔਰ ਇਹ ਪਾਣੀ ਦਾ ਟੈਸਟ ਫ੍ਰੀ ਆਫ ਕੋਸਟ ਕੀਤਾ ਜਾਏਗਾ ਸਰ। ਦੂਸਰੀ ਗੱਲ ਸਰ, ਹਰ ਇੱਕ ਜ਼ਿੰਦਗੀ ਦੇ ਵਿੱਚ ਮਹੱਤਵਪੂਰਨ ਹੈ ਪਾਣੀ। ਅਗਰ ਇੱਕ ਚੰਗਾ ਪਾਣੀ ਇੱਕ ਚੰਗੀ ਫਸਲ ਤਿਆਰ ਕਰ ਸਕਦਾ ਹੈ, ਤਾਂ ਇੱਕ ਚੰਗਾ ਪਾਣੀ ਇੱਕ ਚੰਗਾ ਸਰੀਰ ਵੀ ਤਿਆਰ ਕਰ ਸਕਦਾ ਹੈ। ਜੋ ਪਾਣੀ ਆਪਾਂ ਪੀ ਰਹੇ ਹਾਂ, ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਸਹੀ ਹੈ, ਤਾਂ ਕਿਰਪਾ ਕਰਕੇ ਆਪਦੇ ਪਾਣੀ ਨੂੰ ਜ਼ਰੂਰ ਚੈੱਕ ਕਰਾਓ, ਕਿਉਂਕਿ ਹੋ ਸਕਦਾ ਹੈ ਤੁਹਾਡਾ ਇਹ ਮਿੱਥ ਹੀ ਤੁਹਾਨੂੰ ਨੁਕਸਾਨ ਪਹੁੰਚਾ ਰਿਹਾ ਹੋਵੇ। Second and one more important thing is that, sir, Enagic Kangen Water ਇੱਕ ਟੈਕਨੋਲੋਜੀ ਜਦੋਂ ਇਹਨੂੰ ਬਣਾਈ ਗਈ, ਇਹਦੀ ਖੋਜ ਦਾ ਕਾਰਨ ਵੀ ਮਗਰ ਸੀ ਲੋਕਾਂ ਨੂੰ ਹੈਲਥ ਦੇਣਾ। ਔਰ ਜਾਪਾਨ ਦੁਨੀਆ ਦਾ ਇੱਕ ਐਸਾ ਦੇਸ਼ ਹੈ ਜਿੱਥੇ ਸਾਰਿਆਂ ਨਾਲੋਂ ਜ਼ਿਆਦਾ ਹੈਲਥ ਕੌਨਸ਼ੀਅਸ ਲੋਕ ਔਰ ਜ਼ਿਆਦਾ ਲੰਬੀ ਉਮਰ ਦੇ ਲੋਕ ਰਹਿੰਦੇ ਨੇ। ਇਹ ਟੈਕਨੋਲੋਜੀ ਡਾਇਰੈਕਟ ਫਰੋਮ ਜਾਪਾਨ ਆਉਂਦੀ ਸਰ। ਇਹਦੀ ਪੂਰੀ ਮੈਨੂਫੈਕਚਰਿੰਗ, ਇਹਦੀ ਪੂਰੀ ਮ- ਅਹ ਜੋ ਵੀ ਸਿਸਟਮ ਹੈ ਇਹਦਾ ਕੰਪਨੀ ਦਾ, ਡਾਇਰੈਕਟ ਜਾਪਾਨ ਤੋਂ ਕਸਟਮਰ ਐਂਡ ਤੇ ਮਸ਼ੀਨ ਡਿਲੀਵਰ ਹੁੰਦੀ ਹੈ। ਇਹਦੀ ਬਹੁਤੀ ਜਾਣਕਾਰੀ ਲਈ ਗਊਸ਼ਾਲਾ ਰੋਡ ਫਾਜ਼ਿਲਕਾ ਦੇ ਉੱਪਰ ਇਹ ਆਫਿਸ ਬਣਿਆ ਗਿਆ ਹੈ, ਜਿਹਨੂੰ ਆਪਰੇਸ਼ਨਲ ਟੀਮ ਸੰਕਲਪ ਕਰ ਰਹੀ ਹੈ ਸਰ। ਟੀਮ ਸੰਕਲਪ ਦਾ ਹਰ ਮੈਂਬਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਮੈਂ ਤੁਹਾਡੇ ਥਰੂ ਇੱਕ ਸਰ ਛੋਟਾ ਜਿਹਾ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਕੁਐਸਚਨ ਕਰਨਾ ਚਾਹੁੰਦਾ। ਇਹਦਾ ਪ੍ਰਾਈਸ ਹੈ ਸਰ ਦੋ ਲੱਖ ਵੀਹ ਹਜ਼ਾਰ ਤੋਂ ਲੈ ਕੇ ਅਪ ਟੂ ਚਾਰ ਲੱਖ। ਕਿਉਂਕਿ ਅਸੀਂ ਪ੍ਰਾਈਸ ਕਿਉਂ ਦੱਸ ਰਹੇ ਹਾਂ? ਕਿਉਂਕਿ ਬਹੁਤ ਸੇ ਲੋਕ ਮੈਨੂੰ ਮਿਲਦੇ ਨੇ, ਉਹ ਕਹਿੰਦੇ ਜੀ ਪ੍ਰਾਈਸ ਜ਼ਿਆਦਾ ਹੈ। ਮੈਂ ਉਹਨਾਂ ਨੂੰ ਇੱਕ ਸੰਦੇਸ਼ ਜ਼ਰੂਰ ਦਿਆਂਗਾ, ਕਿਸੇ ਵੀ ਚੀਜ਼ ਦਾ ਪ੍ਰਾਈਸ ਉਦੋਂ ਡਿਸਾਈਡ ਕੀਤਾ ਜਾਂਦਾ ਜਦੋਂ ਉਹਦੀ ਵੈਲਿਊ ਜਿੰਨੀ ਹੁੰਦੀ ਹੈ। ਹਰ ਇੱਕ ਚੀਜ਼ ਦਾ ਪ੍ਰਾਈਸ ਉਹਦੀ ਵੈਲਿਊ ਦੇ ਅਕੋਰਡਿੰਗ ਹੁੰਦਾ ਹੈ। ਦੋ ਲੱਖ ਦੀ ਵੀ ਕਾਰ ਹੈ, ਦੋ ਕਰੋੜ ਦੀ ਵੀ ਕਾਰ ਹੈ, ਦੋ ਰੁਪਏ ਦਾ ਵੀ ਪੈਨ ਹੈ, ਦੋ ਲੱਖ ਦਾ ਵੀ ਪੈਨ ਹੈ, ਦੋ ਹਜ਼ਾਰ ਦਾ ਵੀ ਮੋਬਾਈਲ ਹੈ ਤੇ ਦੋ ਲੱਖ ਦਾ ਵੀ ਮੋਬਾਈਲ ਤੁਸੀਂ ਜਿਹੜਾ ਪਕੜਿਆ ਹੈ। ਹੁਣ ਪ੍ਰਾਈਸ ਕਿਵੇਂ ਤੈਅ ਹੁੰਦਾ? ਪ੍ਰਾਈਸ ਹੁੰਦਾ ਵੈਲਿਊ ਤੇ। ਬਿਮਾਰੀ ਛੋਟੀ ਹੈ ਕਿ ਵੱਡੀ, ਉਹਦੀ ਬਿਮਾਰੀ ਦੀ ਦਵਾਈ ਉਸ ਅਕੋਰਡਿੰਗ ਪ੍ਰਾਈਸ ਟੈਕਨੀਕ ਕਰਦੀ ਹੈ ਸਰ। ਇਹਦਾ ਪ੍ਰਾਈਸ ਨਹੀਂ ਜ਼ਿਆਦਾ, ਪ੍ਰਾਈਸ ਹਮੇਸ਼ਾ ਘੱਟ ਹੁੰਦਾ ਔਰ ਵੈਲਿਊ ਹਮੇਸ਼ਾ ਜ਼ਿਆਦਾ ਹੁੰਦੀ ਹੈ।
ਕਿਸੇ ਨੇ ਲੈਣਾ ਹੋਵੇ ਤਾਂ ਉਹਨਾਂ ਦੀ ਇੰਸਟਾਲਮੈਂਟ ਵੀ ਮੌਜੂਦ ਨੇ?
ਸਰ, ਇੰਸਟਾਲਮੈਂਟ ਵੀ ਕ੍ਰੈਡਿਟ ਕਾਰਡ ਤੇ ਹੋ ਜਾਂਦੀਆਂ ਨੇ, ਬੈਂਕ ਥਰੂ ਵੀ ਹੋ ਜਾਂਦੀਆਂ ਨੇ। ਤੁਸੀਂ ਡਾਇਰੈਕਟ ਕੰਪਨੀ 'ਚ ਇਹਨੂੰ ਪੇਮੈਂਟ ਪਾਣੀ ਹੈ। ਉਹਦੀ ਸਾਰੀ ਸੇਵਾਵਾਂ ਵਾਸਤੇ ਅਸੀਂ ਹਾਜ਼ਰ ਹਾਂ ਸਰ।
ਤੁਸੀਂ ਆਓ ਇੱਥੇ ਔਰ ਫਾਜ਼ਿਲਕਾ ਦੇ ਵਿੱਚ ਲਗਭਗ ਇੱਕ ਸੌ ਸੱਤਰ ਦੇ ਕਰੀਬ ਮਸ਼ੀਨਸ ਆਲਰੇਡੀ ਇਹ ਲੱਗ ਚੁੱਕੀਆਂ ਨੇ ਸਰ।
ਇਹ ਕਹਿੰਦਾ ਵੀ ਕੈਂਗਨ 'ਚ ਕਈ ਤਰ੍ਹਾਂ ਦਾ ਪਾਣੀ ਨਿਕਲਦਾ, ਉਹ ਕਿਸ ਕਿਸ ਤਰ੍ਹਾਂ ਦਾ ਪਾਣੀ ਹੈ ਜੀ?
ਸਰ, ਕੈਂਗਨ ਇੱਕ ਜੈਪਨੀਜ਼ ਮੈਡੀਕਲ ਡਿਵਾਈਸ ਹੈ। ਇੱਕ ਤਰ੍ਹਾਂ ਦੇ ਇਸ ਤੁਹਾਡੇ ਘਰ ਦੇ ਇੱਕ ਪਾਣੀ ਨੂੰ ਸੱਤ ਤਰ੍ਹਾਂ ਦੇ ਪਾਣੀ ਦੇ ਵਿੱਚ ਕਨਵਰਟ ਕਰਦੀ ਹੈ। ਤੇ ਸੱਤਾਂ ਤਰ੍ਹਾਂ ਦੇ ਪਾਣੀ, ਜਿਵੇਂ ਇਹਦੇ ਚ ਇੱਕ ਬਿਊਟੀ ਵਾਟਰ ਨਿਕਲਦਾ, ਤੁਹਾਨੂੰ ਮੈਂ ਹੁਣੇ ਮਸ਼ੀਨ ਵੀ ਦਿਖਾਣਾ।
ਜਿਵੇਂ?
ਇਹਦੇ ਚ ਪਾਣੀ ਪੀਣ ਵਾਲਾ ਵੀ ਨਿਕਲਦਾ ਹੈ, ਕੋਈ ਇਹਦੇ ਚ ਪਾਣੀ ਦਵਾਈ ਲੈਣ ਵਾਸਤੇ ਨਿਕਲਦਾ। ਇਹ ਟੋਟਲੀ ਆਪਰੇਸ਼ਨਲ। ਇਹਦੇ ਤਿੰਨ ਮੇਨ ਪ੍ਰਾਪਰਟੀਆਂ ਨੇ ਸਰ। ਇਹਦੇ ਚ ਮੇਨ ਹੈ active hydrogen, anti oxidant, P H level ਨੂੰ ਮੇਨਟੇਨ ਕਰਦਾ ਔਰ ਮਾਈਕਰੋ ਕਲਸਟਰ। ਇਹ ਇਹਦੀਆਂ ਟੈਕਨੋਲੋਜੀ ਨੇ, ਪਾਣੀ ਨੂੰ ਹਲਕਾ ਤੇ ਬਾਰੀਕ ਕਰਦਾ ਹੈ।
ਤੇ ਕਿੰਨੀ ਗਰੰਟੀ ਵਾਰੰਟੀ ਹੈ, ਕਿੰਨੀ ਲਾਈਫ?
ਪੰਜ ਸਾਲ ਦੀ ਇਹਦੀ ਵਾਰੰਟੀ ਹੈ ਸਰ ਪ੍ਰੋਡਕਟ ਦੀ ਔਰ ਵੀਹ ਤੋਂ ਪੱਚੀ ਈਅਰ ਇਹਦਾ ਲਾਈਫ ਸਪੈਨ ਹੈ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਅਨਮੋਲ ਪੁਪਨੇਜਾ ਸਰ। ਮੈਂ ਤੁਹਾਨੂੰ ਹੁਣ ਇਸ ਤੋਂ ਬਾਅਦ ਮਸ਼ੀਨ ਵੀ ਦਿਖਾਣਾ।
ਤੁਹਾਡਾ
ਮੋਬਾਈਲ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਚਾਰ ਦੋ ਦੋ ਪੰਜ ਦੋ ਸੱਤ।
ਹਿੰਦੀ ਜਾਂ ਪੰਜਾਬੀ ਦੱਸਤਾ ਜਾਵੇ।
ਸੱਤ ਨੌਂ ਚਾਰ ਬਾਈ ਪੰਜ ਸਤਾਈ।
ਇਹ ਜੈਪਨੀਜ਼ ਵਾਟਰ ਆਇਨਾਈਜ਼ਰ ਹੈ, ਜਿਹਦੇ ਬਾਰੇ ਅਨਮੋਲ ਜੀ ਤੇ ਸਾਡੇ ਦੀਪਕ ਸਾਹਿਬ ਨੇ ਦੱਸਿਆ। We are a team Sankalp. Team Sankalp ਵੱਲੋਂ ਇੱਕ ਪ੍ਰੋਡਕਟ ਤਿਆਰ ਕੀਤਾ ਲਿਆਂਦਾ ਗਿਆ, ਜਿਹੜਾ ਜਾਪਾਨ ਤੋਂ ਆਇਆ। ਔਰ ਇੱਕ ਮਸ਼ੀਨ ਆਪਾਂ ਆਪਰੇਸ਼ਨ ਕਿਵੇਂ ਕਰਦੀ, ਕਿਵੇਂ ਸੱਤ ਤਰ੍ਹਾਂ ਦਾ ਪਾਣੀ ਕੱਢਦੀ, ਉਹਦੇ ਬਾਰੇ ਦੱਸਾਂਗੇ। ਮਸ਼ੀਨ ਔਨ ਕਰਕੇ ਕੁਛ ਨਹੀਂ ਕਰਨਾ, ਪਾਵਰ ਔਨ, ਕੰਚ ਲਗਵਾ ਲਾਈਟ। ਸਰ, ਇਹਦੇ ਪਾਣੀ ਦੀਆਂ ਪ੍ਰੋਪਰਟੀਜ਼ ਜੋ ਦੱਸੀਆਂ ਗਈਆਂ ਨੇ, ਉਹਦੇ ਬਾਰੇ ਦੱਸਾਂਗੇ। ਇਹ ਨੌਂ ਪੁਆਇੰਟ ਪੰਜ ਪੀਐਚ ਦਾ ਪਾਣੀ ਹੈ। ਜਿਵੇਂ ਅਨਮੋਲ ਜੀ ਨੇ ਦੱਸਿਆ ਸੀ, ਪਾਣੀ ਚ ਲਾਈਵ ਅਨਮੋਲ, ਲਾਈਟ ਦੇਣਾ ਲਾਈਟ।
ਝਰਨੇ ਦਾ ਪਾਣੀ।
ਸਰ, ਇਹ ਝਰਨੇ ਦਾ ਪਾਣੀ ਹੈ। ਜੋ ਆਪਾਂ ਗੰਗੋਤਰੀ ਤੋਂ ਜਿਵੇਂ ਪਾਣੀ ਦੀ ਜੋ ਪ੍ਰਾਪਰਟੀ ਹੈ, ਲਗਭਗ ਉਹਦੇ ਸੇਮ ਹੈ ਪਾਣੀ ਦੀ। ਔਰ ਇਹ ਪਾਣੀ ਦੇ ਵਿੱਚ ਡਾਇਰੈਕਟ ਐਂਟੀਆਕਸੀਡੈਂਟ, ਡਾਇਰੈਕਟ ਹਾਈਡਰੋਜਨ ਸਾਰਾ ਕੁਝ ਹੈ। ਔਰ ਇਹਦੇ ਵਿੱਚ ਇਹੀ ਪਾਣੀ ਮਸ਼ੀਨ ਤਾਂ ਵਿਕਦੀ ਹੈ ਤਾਂ ਕਿ ਇਹਦਾ ਇਹ ਪਾਣੀ ਜਿਹੜਾ ਇਸ ਤਰ੍ਹਾਂ ਦਾ ਕੰਮ ਆਵੇ।
ਜਿਵੇਂ ਸਰ ਪਹਾੜਾਂ ਦੀ ਠੰਡੀ ਹਵਾ ਇੱਕ ਟੈਕਨੋਲੋਜੀ ਨੇ ਏਸੀ ਦੇ ਰੂਪ ਵਿੱਚ ਆਪਣੇ ਘਰ 'ਚ ਲਿਆ। ਪਹਾੜਾਂ ਦਾ ਪਾਣੀ ਸ਼ੁੱਧ ਹੋ ਕੇ ਕਿਵੇਂ ਆਪਣੇ ਘਰੇ ਆਉਂਦਾ, ਇੱਕ technology. Mobile is a technology, right? ਹਰ ਇੱਕ ਚੀਜ਼ ਇੱਕ ਟੈਕਨੋਲੋਜੀ ਔਰ ਟੈਕਨੋਲੋਜੀ ਦਾ ਜਨਮ ਕਦੋਂ ਹੁੰਦਾ? ਜਦੋਂ ਉਸ ਚੀਜ਼ ਦੀ ਜ਼ਰੂਰਤ ਪੈਦਾ ਹੁੰਦੀ। ਅੱਜ ਆਪਾਂ ਨੂੰ ਜ਼ਰੂਰਤ ਹੈ ਕਿ ਸ਼ੁੱਧ ਪਾਣੀ ਪੀਣ ਦੀ। ਸੱਤਰ ਪਰਸੈਂਟ ਆਪਣੇ ਸਰੀਰ ਵਿੱਚ ਪਾਣੀ ਹੈ ਔਰ ਆਪਾਂ ਸੱਤਰ ਪਰਸੈਂਟ ਦਾ ਕੁਐਸਚਨ ਨੂੰ ਛੱਡ ਕੇ ਤੀਹ ਪਰਸੈਂਟ ਦੇ ਖਾਣ ਬਾਰੇ ਡਿਸਕਸ ਕਰ ਰਹੇ ਹਾਂ, ਲੇਕਿਨ ਇਹ ਭੁੱਲ ਗਏ ਜਿਹੜਾ ਖਾਣ ਆਪਣਾ ਬਣਦਾ, ਉਹ ਵੀ ਉਸ ਪਾਣੀ ਦੇ ਵਿੱਚ ਹੀ ਬਣਦਾ ਹੈ। ਤਾਂ ਪਾਣੀ ਨੂੰ ਸ਼ੁੱਧ ਕਰਨਾ ਆਪਣਾ ਜ਼ਰੂਰੀ ਹੈ, ਆਪਣੀ ਮਜਬੂਰੀ ਹੈ। ਔਰ ਆਪਾਂ ਜਿੰਨਾ ਏਰੀਆ ਦੇ ਵਿੱਚ ਰਹਿ ਰਹੇ ਹਾਂ, ਉੱਥੋਂ ਦਾ ਪਾਣੀ ਕਿੰਨਾ ਕੁ ਸ਼ੁੱਧ ਔਰ ਕਿੰਨਾ ਕੁ ਸ਼ੁੱਧ, ਉਹ ਹਰ ਲੋਕਾਂ ਨੂੰ ਪਤਾ ਹੈ। ਤਾਂ thank you sir, ਤੁਹਾਡੇ ਮਾਧਿਅਮ ਤੋਂ ਸੰਦੇਸ਼ ਦੇਣ ਵਾਸਤੇ thank you.
Thank you. A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।